ਕਈ ਲੋਕ ਇੰਨੇ ਘਟੀਆ ਹੁੰਦੇ ਨੇ ਨਾ ਕਿ ਵਿਆਹ ਦੇ ਰਿਸ਼ਤੇ ਨੂੰ ਵੀ ਜਮਾਂ ਕਲੰਕਿਤ ਕਰ ਦਿੰਦੇ ਨੇ। ਤੇ ਵਿਆਹ ਤੋਂ ਪਹਿਲਾਂ ਹੀ ਜਦੋਂ ਇੱਕ ਮੁੰਡਾ ਕੁੜੀ ਦੇ ਬੈੱਡਰੂਮ ਦੇ ਵਿੱਚ 24 ਘੰਟੇ ਵੜਿਆ ਰਵੇ, ਹਰ ਵਕਤ ਆਉਣ ਜਾਣ ਬਣਿਆ ਰਵੇ, ਤਾਂ ਤੁਸੀਂ ਇਹੋ ਜਿਹੇ ਰਿਸ਼ਤੇ ਨੂੰ ਕੀ ਨਾਮ ਦਿਓਗੇ? ਆਹ ਇੱਕ ਕਲਿੱਪ ਦਿਖਾਉਣੀ ਆ, ਦੇਖਿਓ।
ਹਾਂ, ਚਾਹੀਦੀ ਆ।
ਓਏ ਨਹੀਂ।
ਚਾਹੀਦੀ ਆ। ਚਾਹੀਦੀ ਆ, ਦੱਸ।
ਨਹੀਂ।
ਇੱਥੇ ਪਤਾ ਤੁਹਾਨੂੰ ਕਿਹੜੀ ਗੱਲ ਚੱਲ ਰਹੀ ਆ? ਉਹਨੇ ਨਾ ਇੱਕ ਚਿੱਟ ਦੇ ਉੱਪਰ, ਉਹ ਜਿਹੜੀ ਸਲਿੱਪ ਉਹਨੂੰ ਫੜਾਈ ਹੋਈ ਆ, ਉਹਦੇ ਉੱਪਰ ਉਹਨੇ ਲਿਖ ਕੇ ਪਾਇਆ ਸੀਗਾ, ਇਹ ਤੁਹਾਨੂੰ ਦੂਜੀ ਘਰ ਵਾਲੀ ਚਾਹੀਦੀ ਆ ਤਾਂ ਸਮਾਈਲ ਕਰੋ, ਹਨਾ। ਤੇ ਉਹਦੇ ਮਨ ਦੇ ਵਿੱਚ ਲੱਡੂ ਫੁੱਟਣ ਲੱਗ ਗਏ ਤੇ ਉਹ ਸਮਾਈਲ ਕਰਤੀ ਉਹਨੇ। ਤੇ ਇਹ ਇਹਨੂੰ ਉਸੇ ਗੱਲ ਬਾਰੇ ਬੋਲ ਰਹੀ ਆ, ਇਹ ਚਾਹੀਦੀ ਆ, ਹੈ ਚਾਹੀਦੀ ਆ, ਤੁਸੀਂ ਸਮਾਈਲ ਕਿਉਂ ਕੀਤੀ? ਹੁਣ ਓਬਵੀਅਸ ਆ ਵੀ ਜਦੋਂ ਬੰਦੇ ਦੇ ਸਾਹਮਣੇ ਲੱਡੂ ਪਏ ਹੋਣਗੇ, ਇੱਕ 'ਚ ਘੱਟ ਲੱਡੂ ਹੋਊ ਤੇ ਦੂਜੇ 'ਚ ਵੱਧ ਹੋਣਗੇ, ਤੇ ਓਬਵੀਅਸ ਆ ਬੰਦਾ ਵੱਧ ਵਾਲੇ ਪਾਸੇ ਹੀ ਜਾਊਗਾ, ਹਨਾ। ਤੇ ਪਹਿਲੀ ਗੱਲ ਹੋਰ, ਮੈਂ Sonu ਨੂੰ ਇਹ ਕਹਿਣਾ ਚਾਹੁੰਦੀ ਹਾਂ ਵੀ ਕੋਈ ਇਹਨੂੰ ਸਮਝਾਓ ਵੀ ਭਾਈ ਹਜੇ ਤੂੰ ਇਹਦੇ ਪਹਿਲੇ ਘਰ ਵਾਲੀ ਬਣੀ ਨੀ ਗੀ, ਹਨਾ। ਕਿਤੇ ਇਹ ਨਾ ਹੋਵੇ ਵੀ ਪਹਿਲੇ ਘਰ ਵਾਲੀ ਉਹਦੇ ਦਿਮਾਗ 'ਚ ਜਿਹਨੂੰ ਤੂੰ ਦੂਜੀ ਕਹਿ ਕੇ ਵਾੜਨਾ ਚਾਹੁੰਦੀ ਆ, ਉਹੀ ਉਹਦੀ ਪਹਿਲੀ ਬਣ ਜੇ। ਬਾਕੀ ਇਹਨੂੰ ਕੁਛ ਵੀ ਨਹੀਂ ਪਤਾ, ਇਹਨੂੰ ਇਹ ਨਹੀਂ ਪਤਾ ਗਾ ਵੀ ਐਂ ਵਿਆਹ ਤੋਂ ਪਹਿਲਾਂ ਹਸਬੈਂਡ ਵਾਈਫ ਬਣਨ ਦੀ ਖਾਤਰ ਨਾ ਲਾਵਾਂ ਲੈਣੀਆਂ ਪੈਂਦੀਆਂ ਨੇ ਗੁਰੂ ਦੀ ਹਜ਼ੂਰੀ ਦੇ ਵਿੱਚ, ਫੇਰ ਹਸਬੈਂਡ ਵਾਈਫ ਬਣਿਆ ਜਾਂਦਾ। ਤੇ ਹਸਬੈਂਡ ਵਾਈਫ ਮੂੰਹ ਨਾਲ ਕਹਿਣਾ ਬਹੁਤ ਸੌਖਾ ਹੁੰਦਾ, ਅੱਜ ਕੱਲ੍ਹ ਤਾਂ ਵਿਆਹ ਤੋਂ ਬਾਅਦ ਨਹੀਂ ਰਿਸ਼ਤੇ ਟਿਕਦੇ, ਤੇ ਇਹਨਾਂ ਨੇ ਤਾਂ ਵਿਆਹ ਤੋਂ ਪਹਿਲਾਂ ਹੀ ਮਤਲਬ ਜਮਾਂ ਰਿਸ਼ਤਿਆਂ ਨੂੰ ਉਹ ਕਰ ਰੱਖਿਆ ਗਾ। ਆਪਾਂ ਨੂੰ ਪਤਾ ਹੀ ਆ, ਹਨਾ, ਜ਼ਿਆਦਾ ਡਿਟੇਲ ਦੇ ਵਿੱਚ ਮੈਂ ਨਹੀਂ ਜਾਣਾ ਚਾਹੁੰਦੀ। ਫਿਰ ਤੁਸੀਂ ਦੇਖ ਲਓ ਵੀ ਇਹਨੇ ਕਿਤੇ ਪ੍ਰਮੋਸ਼ਨ ਕਰਨ ਜਾਣਾ, ਇਹਨੇ Sonu ਨੇ ਉਹਦੇ ਨਾਲ ਜਾਣਾ, ਠੀਕ ਆ, ਉਹ ਇਹਦੇ ਨਾਲ ਹੁੰਦਾ 24 ਘੰਟੇ। ਜ਼ਿਆਦਾਤਰ ਤੁਸੀਂ ਦੇਖ ਲਓ ਬੈੱਡਰੂਮ ਦੇ ਵਿੱਚ ਇਹਦੇ ਵੜਿਆ ਰਹਿੰਦਾ, ਦੋਨੇ ਜਾਣੇ ਹੁੰਦੇ ਆ। ਮੰਨਦੇ ਆ ਚਲੋ ਘਰ ਦੇ ਵਿੱਚ ਹੋਰ ਵੀ ਮੈਂਬਰਸ ਹੋਣਗੇ, ਪਰ ਮੈਨੂੰ ਲੱਗਦਾ ਨਾ ਵੀ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਨਹੀਂ ਸਹੀ ਗੀਆਂ। ਇਹਨਾਂ ਨੂੰ ਇੰਨਾ ਕੁ ਰੋਸਟਰਸ ਨੇ ਇਹਨਾਂ ਚੀਜ਼ਾਂ ਨੂੰ ਲੈ ਕੇ ਟਰੋਲ ਕੀਤਾ, ਇੰਨਾ ਕੁ ਟਰੋਲ ਕੀਤਾ, ਪਰ ਫਿਰ ਵੀ ਨਾ ਇਹਨਾਂ ਦੇ ਖਾਨੇ 'ਚ ਗੱਲ ਵੜਦੀ ਨਹੀਂ। ਫਿਰ ਇਹਨੂੰ ਸਭ ਤੋਂ ਵੱਡਾ ਵਹਿਮ ਆ, ਇਹਨੂੰ ਐਂ ਨਹੀਂ ਪਤਾ ਵੀ ਜਿਹੜਾ ਦੀਪ ਆ ਉਹ ਇਹਦਾ ਹਲੇ ਜਸਟ ਫਿਓਂਸੇ ਆ, ਹਜੇ ਹਸਬੈਂਡ ਬਣਿਆ ਨਹੀਂ ਤੇ ਨਾ ਹੀ ਇਹ ਇਹਦੀ ਵਾਈਫ ਬਣੀ ਆ। ਇਹੋ ਜਿਹੇ ਰਿਸ਼ਤੇ ਜਿਹੜੇ ਹੈਗੇ ਆ ਨਾ, ਲੰਮੀ ਰੇਸ ਦੇ ਘੋੜੇ ਨਹੀਂ ਹੁੰਦੇ। ਜਦੋਂ ਆਪਾਂ ਪਹਿਲਾਂ ਹੀ ਮਤਲਬ ਚਲੋ ਜਿਵੇਂ ਇਹਨਾਂ ਨੂੰ ਸਹੀ ਲੱਗਦਾ। ਬਾਕੀ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਇਹੋ ਜਿਹੇ ਲੋਕਾਂ ਨੂੰ ਰੋਲ ਮਾਡਲ ਮੰਨਣ ਦੀ ਕੋਈ ਲੋੜ ਨਹੀਂ ਗੀ, ਕਿਉਂਕਿ ਇਹ ਮਤਲਬ ਨਾ ਬਸ ਦੁਨੀਆ ਨੂੰ ਜਮਾਂ ਬੇੜਾ ਗਰਕ ਕਰਨ 'ਤੇ ਹੀ ਉਤਰੇ ਹੋਏ ਨੇ। ਜੇ ਤੁਸੀਂ ਲੋਕਾਂ ਦੇ ਕਮੈਂਟ ਪੜ੍ਹੋ ਨਾ ਇਹਨਾਂ ਦੀਆਂ ਵੀਡੀਓਜ਼ ਦੇ ਨੀਚੇ ਜਾ ਜਾ ਕੇ, ਜਿਹੜੇ YouTube 'ਤੇ ਇਹ ਵਲੌਗ ਪਾਉਂਦੇ ਨੇ ਜਾਂ ਜਿਹੜੇ Instagram 'ਤੇ ਇਹ ਰੀਲਾਂ ਪਾਉਂਦੇ ਨੇ, ਤੇ ਲੋਕ ਨਾ ਇਹਨਾਂ ਨੂੰ ਇੱਥੋਂ ਤੱਕ ਕਹਿੰਦੇ ਨੇ ਵੀ ਮਤਲਬ ਕਿਸੇ ਨੇ ਕਮੈਂਟ ਕੀਤਾ, ਮੈਂ ਸਕਰੀਨਸ਼ਾਟ ਨਹੀਂ ਲਾ ਸਕੀ ਉਹਦਾ, ਸੌਰੀ। ਕਿਸੇ ਨੇ ਕਮੈਂਟ ਕੀਤਾ, ਕਹਿੰਦੇ ਇਹ ਕਿਸੇ ਗੱਲ ਕਰਕੇ ਹੀ ਇਹ Sonu ਦੇ ਨਾਲ ਹੈਗਾ, ਐਵੇਂ ਨਹੀਂ ਤੁਰਿਆ ਫਿਰਦਾ, ਹਨਾ।
ਤੇ ਓਬਵੀਅਸ ਆ ਵੀ ਕਿਸੇ ਗੱਲ ਕਰਕੇ ਹੀ ਨਾਲ ਆ, ਹਨਾ, ਕਿਉਂਕਿ ਅੱਜ ਕੱਲ੍ਹ ਨਾ ਸਾਰਾ ਫੇਮ ਦਾ ਚੱਕਰ ਆ। ਜੇ ਹੁਣ ਆਪਾਂ ਇਹ ਚੀਜ਼ਾਂ ਕਹਿੰਦੇ ਆ ਤੇ Sonu ਨੂੰ ਲੱਗਦੀਆਂ ਮਿਰਚਾਂ ਇਸ ਚੀਜ਼ ਦੀਆਂ, Sonu ਨੂੰ ਹੁੰਦੀ ਹੈ ਤਕਲੀਫ ਵੀ ਮੇਰੇ ਦੀਪ ਨੂੰ ਐਂ ਕਹਿੰਦੇ ਨੇ। ਹੁਣ ਇਹ ਦਿੰਦੇ ਨੇ ਸਫਾਈਆਂ, ਪਰ ਆਹ ਵੀਡੀਓ ਨਾ ਸੇਵ ਕਰਕੇ ਰੱਖ ਲਿਓ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖਿਓ ਵੀ ਹੋਣਾ ਕੀ ਆ, ਠੀਕ ਹੈ। ਫੇਰ ਆਪਾਂ Sonu ਨੂੰ ਜਿਹੜਾ ਹੈਗਾ ਰਿਪਲਾਈ ਦੇਵਾਂਗੇ। ਆਪਾਂ ਤਾਂ ਚਲੋ ਇਹੀ ਆਨੇ ਆ ਵੀ ਕਾਹਨੂੰ ਧੀ ਧਿਆਣੀ ਦੀ ਕਿਸੇ ਦੀ ਜ਼ਿੰਦਗੀ ਬਰਬਾਦ ਹੋਵੇ, ਪਰ ਜਿਹੜਾ ਹੰਕਾਰ ਹੁੰਦਾ ਬੰਦੇ ਨੂੰ ਇੱਕ ਦਿਨ ਲੈ ਡੁੱਬਦਾ, ਠੀਕ ਹੈ ਜੀ। ਬਾਕੀ ਇਹ ਜਿਹੜੇ ਵਲੌਗਰ ਨੇ ਨਾ, ਮਤਲਬ ਹੈਗੇ ਨੇ ਵਿੱਚ ਚੰਗੇ ਵਲੌਗਰ ਵੀ ਹੈਗੇ ਨੇ। ਇਹ ਦੇਖ ਲਓ ਤੁਸੀਂ ਵੀ ਇਹ ਪੋਡਕਾਸਟਾਂ 'ਤੇ ਇੰਨੇ ਇੰਨੇ ਪੈਸੇ ਡਿਮਾਂਡ ਕਰਦੇ ਨੇ, ਠੀਕ ਹੈ। ਨਾਲੇ ਤਾਂ ਬੰਦਾ ਤੁਹਾਡੇ ਪ੍ਰਮੋਟ ਕਰ ਰਿਹਾ, ਨਾਲੇ ਤੁਸੀਂ ਉਹਨਾਂ ਤੋਂ ਇੰਨੇ ਇੰਨੇ ਪੈਸਿਆਂ ਦੀ ਡਿਮਾਂਡ ਕਰ ਰਹੇ ਹੋ। ਬੂਥੀ ਹੈਗੀ ਇੰਨੇ ਪੈਸਿਆਂ ਵਾਲੀ? ਮੈਨੂੰ ਤਾਂ ਐਂ ਨਹੀਂ ਸਮਝ ਆਉਂਦੀ ਇਹਨਾਂ ਦੀ। ਲੋਕ ਕਮੈਂਟਾਂ ਦੇ ਵਿੱਚ ਇੰਨੀਆਂ ਲਾਹਨਤਾਂ ਪਾਉਂਦੇ ਨੇ, ਇੰਨੀਆਂ ਲਾਹਨਤਾਂ ਪਾਉਂਦੇ ਨੇ, ਇੱਥੋਂ ਤੱਕ ਕਹਿੰਦੇ ਨੇ ਵੀ ਇਕੱਲੇ ਕੰਨਾਂ ਵਾਲੇ ਦੀਂਹਦੇ ਨੇ, ਇਕੱਲੇ ਦੰਦ ਦੀਂਹਦੇ ਨੇ, ਇਕੱਲਾ ਮੇਕਅਪ ਦੀਂਹਦਾ, ਫੇਰ ਵੀ ਇਹਨਾਂ ਨੂੰ ਅਕਲ ਨਹੀਂ ਆਉਂਦੀ। ਬਾਕੀ ਦੇਖੋ, ਮੈਂ ਤਾਂ ਇਹੀ ਕਹਿਣਾ ਚਾਹੂੰਗੀ ਵੀ ਇਹੋ ਜਿਹੇ ਲੋਕਾਂ ਨੂੰ ਘੱਟ ਜਿਹੜਾ ਹੈਗਾ, ਤੁਸੀਂ ਇਹਨਾਂ ਲੋਕਾਂ ਨੂੰ ਦੇਖ ਕੇ ਆਪਣੇ ਆਪ ਦੀ ਜ਼ਿੰਦਗੀ ਦੇ ਵਿੱਚ ਕੋਈ ਚੇਂਜ ਨਾ ਲਿਆਓ, ਕਿਉਂਕਿ ਇਹਨਾਂ ਲੋਕਾਂ ਦੀ ਜਿਹੜੀ ਜ਼ਿੰਦਗੀ ਹੈ ਨਾ, ਝੂਠੀ ਜ਼ਿੰਦਗੀ ਜਿਉਂ ਰਹੇ ਨੇ ਉਹ, ਖਾਸ ਕਰਕੇ ਆ Sonu. Sonu ਦੀ ਤਾਂ ਜ਼ਿੰਦਗੀ ਹੀ ਝੂਠੀ ਹੈ। ਇਹਨੇ ਨਾ ਜਿੱਦੇ ਕੋਈ ਇੱਦਾਂ ਦੀ ਗੱਲਬਾਤ ਹੋ ਗਈ ਨਾ, ਇਸ ਕੁੜੀ ਨੇ ਮੂੰਹ ਦਿਖਾਉਣ ਜੋਗਰੀ ਨਹੀਂ ਰਹਿਣਾ। ਮੈਂ ਤੁਹਾਨੂੰ ਮਤਲਬ ਵੀ ਜਿੱਦਾਂ ਬੰਦੇ ਨਾਲ ਜਦੋਂ ਇਹ ਕੁਛ ਹੋ ਜਾਂਦਾ ਨਾ, ਹੁਣ ਤੁਸੀਂ ਆਹ ਪਿੱਛੇ ਜੇ ਦੇਖ ਲਓ ਜਿਹੜਾ ਆਹ ਫਾਰਮ ਵਾਲੀ ਕੁੜੀ ਦੇ ਨਾਲ ਹੋਇਆ, ਕੀ ਹੋਇਆ ਉਹਦੇ ਨਾਲ? ਇਹੀ ਸੀ ਨਾ ਉਹਦਾ ਵੀ ਰੌਲਾ, ਵਿਆਹ ਤੋਂ ਪਹਿਲਾਂ ਹੀ ਮੁੰਡੇ ਦੇ ਨਾਲ ਖੇਹ ਖਾਣ ਵਗ ਗਈ, ਠੀਕ ਹੈ। ਤੇ ਬਾਅਦ 'ਚ ਕੀ ਹੋਇਆ? ਚਲੋ ਸਮਝੌਤੇ ਹੋ ਗਏ, ਸਭ ਕੁਝ ਹੋ ਜਾਂਦਾ ਹੋਣ ਨੂੰ। ਇੱਥੇ ਤਾਂ ਦੁਨੀਆ 'ਤੇ ਮਤਲਬ ਕੋਈ ਕਤਲ ਹੋ ਜਾਏ ਜਾਂ ਕੁਛ ਵੀ ਹੋ ਜਾਏ, ਹੈ ਨਾ, ਉਹਦੇ ਵੀ ਸਮਝੌਤੇ ਹੋ ਜਾਣੇ ਜੇ ਬੰਦਾ ਕਰਨ 'ਤੇ ਆ ਜੇ ਤਾਂ। ਪਰ ਰਿਸ਼ਤੇ ਜਿਹੜੇ ਹੈਗੇ ਆ ਨਾ, ਉਹ ਬਾਰ-ਬਾਰ ਨਹੀਂ ਬਣਦੇ ਹੁੰਦੇ। ਰਿਸ਼ਤੇ ਬਹੁਤ ਅਨਮੋਲ ਹੁੰਦੇ ਨੇ, ਇਹਨਾਂ ਨੂੰ ਸਾਂਭ ਕੇ ਰੱਖਣਾ ਬਹੁਤ ਜ਼ਰੂਰੀ ਹੁੰਦਾ ਤੇ ਸਾਂਭਣ ਦੇ ਲਈ ਨਾ ਹੱਦ ਹੁੰਦੀ ਆ, ਹਰ ਟਾਈਮ ਦੇ ਵਿੱਚ ਆਪਾਂ ਨੂੰ ਹੱਦ ਦੇ ਵਿੱਚ ਰਹਿਣਾ ਚਾਹੀਦਾ। ਹੁਣ ਜਿਹੜੀ ਮੈਂ ਪਿੱਛੇ ਇੱਕ ਵੀਡੀਓ ਪਾਈ ਹੋਈ ਹੈਗੀ, ਵਿੱਕੀ ਬਠਿੰਡਾ, ਉਹ ਮੁੰਡਾ ਜਿਹੜਾ ਮਤਲਬ ਛੋਟੀ ਹਾਈਟ ਦਾ ਮੁੰਡਾ ਸੀਗਾ, ਤੇ ਇੱਕ ਰੂਬੀ ਜਿਹੜੀ ਐਡਵੋਕੇਟ ਹੈਗੀ ਆ, ਕਾਫੀ ਫੇਮਸ ਹੈਗੀ ਉਹ ਕੁੜੀ, ਹੈ ਨਾ। ਮੈਂ ਆਪਦੀ ਪਿਛਲੀ ਵੀਡੀਓ ਉਹਨਾਂ 'ਤੇ ਹੀ ਪਾਈ ਹੋਈ ਹੈ, ਤੁਸੀਂ ਜਾ ਕੇ ਚੈੱਕ ਕਰਿਓ। ਉਹਨਾਂ ਦਾ ਕੀ ਹਿਸਾਬ ਕਿਤਾਬ ਸੀਗਾ, ਤੁਸੀਂ ਦੇਖ ਸਕਦੇ ਹੋ, ਇਕੱਠੇ ਰੀਲਾਂ, ਇਕੱਠੇ ਘੁੰਮਦੇ, ਇਕੱਠੇ ਵਲੌਗ ਬਣਾਉਂਦੇ, ਮਤਲਬ Sonu ਕੇ ਵਾਲਾ ਸਿਸਟਮ ਹੀ ਸੀਗਾ। ਉਹ ਤਾਂ ਐਡੀ ਵੱਡੀ ਵਿਚਾਰੀ ਐਡਵੋਕੇਟ, ਐਡੀ ਵੱਡੀ ਪੋਸਟ ਸੀ, ਕਹਿੰਦੀ ਕਹਾਉਂਦੀ ਸੀਗੀ, ਤੇ Sonu ਤਾਂ ਉਹਦੇ ਜੇ ਆਪਾਂ ਗੱਲ ਕਰੀਏ ਨਾ ਉਹਦੇ ਕੰਪੈਰੀਜ਼ਨ ਦੇ ਵਿੱਚ, ਤਾਂ ਉਹਦੇ ਪੈਰਾਂ ਦੀ ਧੂੜ ਬਰਾਬਰ ਵੀ ਨਹੀਂ ਗੀ। ਤੇ ਜੇ ਦੇਖਿਆ ਜਾਵੇ ਤਾਂ ਉਹਨਾਂ ਦੇ ਰਿਸ਼ਤਾ ਟੁੱਟ ਗਿਆ, ਉਹਨਾਂ ਨੇ ਵੀ ਤਾਂ ਵਿਆਹ ਹੀ ਕਰਾਉਣਾ ਸੀ, ਉਹਨਾਂ ਦੇ ਰਿਸ਼ਤੇ ਦੇ ਵਿੱਚ ਦਰਾਰ ਆ ਗਈ। ਹਾਲਾਂਕਿ ਦੋਨਾਂ ਦੇ ਵਿੱਚ ਕੋਈ ਵੀ ਫਰਕ ਨਹੀਂ ਸੀ, ਕੋਈ ਵੀ ਨਹੀਂ ਸੀਗਾ। ਉਹਨਾਂ ਦੀ ਹਾਈਟ ਵੀ ਇੱਕੋ ਜਿਹੀ ਸੀ ਦੋਨਾਂ ਦੀ, ਚਲੋ ਮਧਰੇ ਸੀਗੇ, ਠੀਕ ਹੈ, ਛੋਟੀ ਹਾਈਟ ਦੇ ਸੀਗੇ, ਕੋਈ ਐਂ ਵੀ ਨਹੀਂ ਸੀ ਵੀ ਇੱਕ ਜਣੇ 'ਚ ਕਮੀ ਸੀਗੀ, ਹੈ ਨਾ। ਫਿਰ ਉਹ ਕੁੜੀ ਐਡਵੋਕੇਟ ਸੀ, ਐਡੀ ਵਧੀਆ, ਐਡੇ ਵਧੀਆ ਅਹੁਦੇ 'ਤੇ ਸੀਗੀ, ਤੇ ਇਹ ਨਾ ਮਤਲਬ ਹਰ ਚੀਜ਼ ਦੀ ਇੱਕ ਹੱਦ ਹੁੰਦੀ ਆ। ਹੱਦ ਤੋਂ ਬਾਅਦ ਜਦੋਂ ਆਪਾਂ ਬਾਕੀ ਸੋਸ਼ਲ ਮੀਡੀਆ ਤੇ ਆਪਾਂ ਆਉਣਾ, ਸੋਚ ਸਮਝ ਕੇ ਆਓ। ਰਿਸ਼ਤੇ ਸੋਸ਼ਲ ਮੀਡੀਆ ਦੇ ਉੱਪਰ ਆਪਾਂ ਦਿਖਾ ਰਹੇ ਹਾਂ, ਸੋਚ ਸਮਝ ਕੇ ਦਿਖਾਓ ਤਾਂ ਕਿ ਕੱਲ੍ਹ ਨੂੰ ਲੋਕਾਂ ਦੇ ਸਾਹਮਣੇ ਮੌਕਾ ਨਾ ਮਿਲੇ ਵੀ ਲੋਕ ਆਪਾਂ ਨੂੰ ਟਰੋਲ ਕਰਨ। ਹੁਣ ਉਸ ਕੁੜੀ ਦੇ ਦਿਮਾਗ ਤੇ ਇੰਨਾ ਬੋਝ ਪਿਆ ਹੋਇਆ, ਇੰਨਾ ਡਿਪਰੈਸ਼ਨ ਦੇ ਵਿੱਚ ਆ ਨਾ ਉਹ ਕੁੜੀ, ਕਿਉਂਕਿ ਲੋਕ ਉਹਨੂੰ ਸਵਾਲ ਕਰ ਰਹੇ ਨੇ ਵੀ ਕਿੱਥੇ ਗਿਆ ਹੁਣ। ਰੀਲਾਂ ਜਿਹੜੀਆਂ ਤੁਸੀਂ ਆਪਦੇ ਫੋਨ 'ਚੋਂ ਹਾਈਡ ਕਰ ਦੋਗੇ, ਆਪਦੀ ਆਈਡੀ 'ਚੋਂ ਡਿਲੀਟ ਕਰ ਦੋਗੇ, ਕਿਸੇ ਨਾਲ ਰਿਸ਼ਤਾ ਟੁੱਟ ਗਿਆ, ਵਲੌਗ ਡਿਲੀਟ ਕਰ ਦੋ, ਸਾਰਾ ਕੁਝ ਡਿਲੀਟ ਕਰ ਦੋਗੇ, ਪਰ ਜਿਹੜੀ ਇੱਕ ਵਾਰੀ ਨੈੱਟ ਤੇ ਚੜ੍ਹ ਗਈ ਨਾ, ਉਹ ਲੋਕਾਂ ਦੇ ਕੋਲੇ ਸੇਵ ਹੁੰਦੀ ਹੈ। ਫਿਰ ਇਹਨਾਂ ਚੀਜ਼ਾਂ ਦੇ ਕਰਕੇ ਹੀ ਫਿਰ ਜਦੋਂ ਲੋਕ ਟਰੋਲ ਕਰਦੇ ਨੇ, ਫਿਰ ਤੁਸੀਂ ਕਹਿ ਦਿੰਦੇ ਹੋ ਸਾਡੇ ਦਿਮਾਗ ਤੇ ਬੋਝ ਪੈਂਦਾ। ਜਿਵੇਂ ਹੁਣ ਉਹ ਐਡਵੋਕੇਟ ਨਹੀਂ ਹੈਗੀ ਆਹ ਕੁੜੀ ਰੂਬੀ, ਤੇ ਇਹਦੇ ਦਿਮਾਗ ਤੇ ਇੰਨਾ ਕੁ ਜ਼ਿਆਦਾ ਅਸਰ ਪਿਆ ਹੋਇਆ ਨਾ ਵੀ ਉਹ ਆਪਣੇ ਆਪ ਨੂੰ ਹਾਰਮ ਕਰਨ ਦੀ ਕੋਸ਼ਿਸ਼ ਤੱਕ ਕਰਦੀ ਹੈ। ਇਸ ਹੱਦ ਤੱਕ ਉਹਦੇ ਦਿਮਾਗ ਤੇ ਡਿਪਰੈਸ਼ਨ ਆ। ਇਸ ਕਰਕੇ ਰਿਸ਼ਤੇ ਨੂੰ ਇੱਕ ਲਿਮਿਟ ਹੁੰਦੀ ਹੈ ਰਿਸ਼ਤਿਆਂ ਦੀ, ਠੀਕ ਹੈ। ਵਿਆਹ ਕਰਵਾ ਲਓ। ਇਹ ਮੈਂ ਆਪਦੇ ਭਰਾ ਮੇਰਾ ਛੋਟਾ, ਮੈਂ ਇਹਦੇ ਕਰਕੇ ਵਿਆਹ ਨਹੀਂ ਕਰਾਉਂਦੀ। ਮੇਰੀ ਗੱਲ ਸੁਣ, ਤੂੰ ਵਿਆਹ ਕਰਾ ਲਾ, ਰਹਿਣਾ ਤਾਂ ਦੀਪ ਨੇ ਫਿਰ ਵੀ ਇੱਥੇ ਹੀ ਆ ਨਾ। ਕੱਲਾ ਗੁਰੂ ਘਰ ਦੀਆਂ ਲਾਵਾਂ ਹੀ ਬਾਕੀ ਆ, ਹੋਰ ਤਾਂ ਤੁਹਾਡੇ 'ਚ ਕੁਛ ਰਹਿ ਨਹੀਂ ਗਿਆ ਮੈਨੂੰ ਪਤਾ। ਗੁਰੂ ਘਰ ਜਾ ਕੇ ਚੁੱਪ ਕਰਕੇ ਲਾਵਾਂ ਲੈ ਲਓ ਤੇ ਬਸ ਤੂੰ ਇੱਥੇ ਰਹੀ ਚੱਲ। ਹੁਣ ਵੀ ਤਾਂ ਇੱਥੇ ਹੀ ਰਹਿੰਦੀ ਆ, ਉਹ 24 ਘੰਟੇ ਤੇਰੇ ਨਾਲ ਹੀ ਰਹਿੰਦਾ। ਫਿਰ ਤੁਹਾਨੂੰ ਕੋਈ ਕੁਛ ਐਂ ਤਾਂ ਨਾ ਕਹੂਗਾ ਵੀ ਭਾਈ ਤੁਸੀਂ ਵਿਆਹ ਤੋਂ ਪਹਿਲਾਂ ਤੁਰੇ ਫਿਰਦੇ ਹੋ। ਘੱਟ ਤੁਹਾਨੂੰ ਲੋਕ ਟਰੋਲ ਕਰਨਗੇ। ਜਦੋਂ ਹਰ ਵਕਤ ਰਹਿਣਾ ਤਾਂ ਦੀਪ ਨੇ ਤੇਰੇ ਬੈੱਡਰੂਮ ਦੇ ਵਿੱਚ ਆ, ਫਿਰ ਕਿੱਡੀ ਕੁ ਗੱਲ ਆ ਤੂੰ ਇੱਥੇ ਰਵੇਂ ਚਾਹੇ ਉੱਥੇ ਰਵੇਂ। ਲਾਵਾਂ ਦਾ ਹੀ ਤੁਹਾਡੇ 'ਚ ਇੱਕ ਫਰਕ ਆ, ਬਸ ਲਾਵਾਂ ਲੈ ਲਓ ਤੇ ਲੋਕ ਤਾਂ ਚੁੱਪ ਕਰ ਜਾਣਗੇ, ਲੋਕ ਤੁਹਾਨੂੰ ਚੰਗਾ ਮਾੜਾ ਬੋਲਣੋਂ ਹਟ ਜਾਣਗੇ, ਐਂ ਤਾਂ ਨਾ ਕਹਿਣਗੇ। ਹੁਣ ਜ਼ਿਆਦਾ ਟਰੋਲ ਕਿਸ ਕਰਕੇ ਕਰਦੇ ਨੇ? ਇਸੇ ਕਰਕੇ ਕਰਦੇ ਨੇ ਵੀ ਬਿਨਾਂ ਵਿਆਹ ਤੋਂ ਤੁਰੀ ਫਿਰਦੀ ਹੈ, ਚਿਪਕ ਚਿਪਕ ਕੇ ਬੈਠੂਗੀ ਨਾਲ। ਫਿਰ ਇਹ ਕਿਸੇ ਨੂੰ ਬੈਠੇ ਨੂੰ ਨਹੀਂ ਵੇਖਦੀ ਆ। ਪਿੱਛੇ ਜਿਹੇ ਸੰਗਰੂਰ ਪ੍ਰਮੋਸ਼ਨ ਕਰਨ ਗਈ ਸੀ ਇਹ, ਤਾਂ ਸੰਗਰੂਰ ਜਦੋਂ ਇਹ ਪ੍ਰਮੋਸ਼ਨ ਕਰਨ ਗਈ ਆ ਨਾ, ਤੇ ਉੱਥੇ ਮਤਲਬ ਇਹਨਾਂ ਦੇ ਨਾਲ ਜਿਹੜਾ ਉਹ ਇਹਨਾਂ ਦਾ ਡਰਾਈਵਰ ਸੀਗਾ, ਉਹ ਵੀ ਵਿਚਾਰਾ ਅੰਦਰ ਹੀ ਸੀ, ਉਹਨੂੰ ਨਾਲ ਲੈ ਕੇ ਗਏ ਸੀ ਇਹ। ਤੇ ਉਹਦੇ ਸਾਹਮਣੇ ਹੀ ਕਦੇ ਉਹਦੇ ਢਿੱਡ ਤੇ ਹੱਥ ਲਾਵੇ ਦੀਪ ਦੇ, ਤੇ ਕਦੇ ਉਹਦੇ ਚੁੰਡੀਆਂ ਵੱਢੇ, ਕਦੇ ਕਿਵੇਂ ਕਰੇ। ਹਜੇ ਉਹ ਤਾਂ ਚਲੋ ਮਾੜੀ ਮੋਟੀ ਜਿਹੀ ਹੱਦ 'ਚ ਰਹਿੰਦਾ ਗਾ, ਇੱਥੇ ਤਾਂ ਵਿਆਹੇ ਵਰੇ ਸ਼ਰਮ ਮੰਨਦੇ ਨੇ, ਕਿਸੇ ਦੇ ਸਾਹਮਣੇ ਇਹੋ ਜਿਹੇ ਲੱਛਣ ਕਰਨ ਲੱਗੇ। ਇਹ ਬਿਨਾਂ ਵਿਆਹ ਤੋਂ ਹੀ ਚੱਕੀ ਆਉਂਦੀ ਆ ਫੱਟੇ। ਚਲੋ ਜੀ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜਿਹੜੇ ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਨੇ। Thank you.